ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਆਪ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਮਹਾਰਾਜ ਤੁਹਾਨੂੰ ਤੰਦਰੁਸਤੀ ਬਖਸ਼ੇ। ਤੇ ਅੱਜ ਮੇਰੇ ਲਾਈਵ ਦੇ ਵਿੱਚ ਤੁਹਾਡਾ, ਸੌਰੀ, ਮੇਰੇ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ, ਧੰਨ ਧੰਨ ਬਾਬਾ ਦੀਪ ਸਿੰਘ ਚੈਨਲ ਤੇ। ਤੇ ਖਾਲਸਾ ਜੀ, ਅੱਗੇ ਮੈਂ ਚੁਪਹਿਰਾ ਸਾਹਿਬ ਦੀਆਂ ਵੀਡੀਓ ਪਾਉਂਦੀ ਰਹਿੰਦੀ ਹੈਗੀ ਆ, ਤੇ ਹੁਣ ਮੇਰੀ ਤਬੀਅਤ ਨਾ ਠੀਕ ਹੋਣ ਦੇ ਕਾਰਨ ਮੈਂ ਚੁਪਹਿਰਾ ਸਾਹਿਬ ਦੀਆਂ ਵੀਡੀਓ ਨਹੀਂ ਪਾਉਂਦੀ। ਵੀ ਥੋੜ੍ਹੇ ਦਿਨ ਹੋ ਗਏ ਚੁਪਹਿਰਾ ਸਾਹਿਬ ਛੁੱਟਿਆ ਹੋਇਆ, ਇੱਕ ਮੰਥ ਹੋ ਗਿਆ। ਤੇ ਹੁਣ ਮੈਂ ਇੱਕ ਵੈਸੇ ਵੀਡੀਓ ਪਾਉਂਦੀ ਹਾਂ, ਕਿਉਂਕਿ ਲੌਂਗ ਟਾਈਮ ਬੈਠਣਾ ਹਜੇ ਮੈਥੋਂ ਬੈਠ ਨਹੀਂ ਹੁੰਦਾ, ਤੇ ਇਸ ਕਰਕੇ ਮੈਂ ਇਤਿਹਾਸਕ ਲੈਵਲ ਤੇ ਵੀਡੀਓ ਪਾਉਂਦੀ ਰਹਿੰਦੀ ਹਾਂ। ਤੇ ਇੱਕ ਮੈਂ ਇਸ ਗੱਲ ਤੋਂ ਵੀ ਸੌਰੀ ਫੀਲ ਕਰਦੀ ਹਾਂ ਕਿ ਮੈਂ ਸਿਰ ਤੇ ਕੇਸਕੀ ਨਹੀਂ ਸਜਾ ਸਕਦੀ। ਕਿਉਂ ਨਹੀਂ ਸਜਾ ਸਕਦੀ? ਕਿਉਂਕਿ ਮੇਰੀ ਦਵਾਈਆਂ ਦੇ ਕਾਰਨ ਮੇਰੇ ਸਿਰ ਦੇ ਵਿੱਚ ਜ਼ਖਮ ਹੋਏ ਆ, ਇਸ ਕਰਕੇ ਮੈਂ ਕੇਸਕੀ ਨਹੀਂ ਸਜਾਉਂਦੀ। ਤੇ ਵੀਡੀਓ ਵੀ ਥੋੜ੍ਹੀ ਜਿਹੀ ਲੰਬੀ ਹੁੰਦੀ ਹੈ, ਬਟ ਸੁਣਨਾ ਜ਼ਰੂਰ ਬਹੁਤ ਹੀ ਧਿਆਨ ਨਾਲ। ਮੈਂ ਥੋੜ੍ਹੀ ਜਿਹੀ ਐਗਜ਼ਾਮਪਲ ਹੀ ਦੇਣੀ ਆ, ਜ਼ਿਆਦਾ ਗੱਲ ਨਹੀਂ ਹੈਗੀ ਕਿ ਵਾਹਿਗੁਰੂ ਆਪਣੀ ਗੱਲ ਜ਼ਰੂਰ ਸੁਣਦਾ। ਜਦੋਂ ਕਿ ਆਪਾਂ ਇਸੇ ਟੌਪਿਕ ਤੇ ਮੈਂ ਗੱਲ ਕਰਦੀ ਹਾਂ ਕਿ ਜਦੋਂ ਆਪਾਂ ਗੁਰੂ ਸਾਹਿਬ ਅੱਗੇ ਕੋਈ ਵੀ ਅਰਦਾਸ ਬੇਨਤੀ ਕਰਦੇ ਹਾਂ, ਤਾਂ ਇਹ ਨਹੀਂ ਹੁੰਦਾ ਕਿ ਗੁਰੂ ਸਾਹਿਬ ਆਪਣੀ ਅਰਦਾਸ ਬੇਨਤੀ ਨਹੀਂ ਸੁਣਦੇ। ਗੁਰੂ ਸਾਹਿਬ ਆਪਣੀ ਅਰਦਾਸ ਬੇਨਤੀ ਜ਼ਰੂਰ ਸੁਣਦੇ ਆ, ਕਿਉਂਕਿ ਖਾਲਸਾ ਜੀ, ਜੇ ਹੁਣ ਆਪਾਂ ਚੌਪਈ ਸਾਹਿਬ ਦੀ ਬਾਣੀ ਦਾ ਪਾਠ ਕਰਦੇ ਆ, ਤਾਂ ਬਾਜਾ ਵਾਲਾ ਆਪਣੀ ਬਹੁਤ ਨੇੜੇ ਹੋ ਕੇ ਆਪਣੀ ਧਿਆਨ ਨਾਲ ਆਪਣੀ ਗੱਲ ਸੁਣ ਕੇ ਆਪਾਂ ਨੂੰ ਛਾਤੀ ਨਾਲ ਲਗਾਉਂਦਾ ਤੇ ਆਪਣਾ ਕੋਈ ਵੀ ਅੜਿਆ ਕੰਮ ਨਹੀਂ ਰਹਿੰਦਾ। ਤੇ ਦਾਸ ਦਾ ਤਾਂ ਇਹ ਬਹੁਤ ਟਾਈਮ ਤੋਂ ਹੀ ਕੰਠ ਹੈਗੀ ਬਾਣੀ, ਤੇ ਮੈਂ ਕਰਦੀ ਵੀ ਬਹੁਤ ਆ ਪਾਠ। ਤੇ ਹੁਣ ਤਾਂ ਵੈਸੇ ਜ਼ਿਆਦਾਤਰ ਤੇ ਸੁਣਦੀ ਆ ਤੇ ਕਰਦੀ ਘੱਟ ਆ, ਵੀ ਬੈਠਿਆ ਘੱਟ ਜਾਂਦਾ ਲੌਂਗ ਟਾਈਮ। ਅੱਛਾ ਹਾਂਜੀ, ਆਪਾਂ ਇੱਕ ਥੋੜ੍ਹੀ ਜਿਹੀ ਗੱਲ ਕਰਦੇ ਹਾਂ ਕਿ ਮਹਾਰਾਜ ਜਦੋਂ ਆਪਾਂ ਹੱਥ ਬੰਨ੍ਹ ਕੇ ਗਲ 'ਚ ਪੱਲਾ ਪਾ ਕੇ ਅਰਦਾਸ ਬੇਨਤੀ ਕਰਦੇ ਆ ਨਾ, ਤੇ ਵਾਹਿਗੁਰੂ ਜੀ ਜ਼ਰੂਰ ਸੁਣਦੇ ਨੇ। ਖਾਲਸਾ ਜੀ, ਇਦਾਂ ਹੀ ਇੱਕ ਮੈਂ ਤੁਹਾਡੀ ਛੋਟੀ ਜਿਹੀ ਤੁਹਾਨੂੰ ਸਾਖੀ ਸੁਣਾ ਦਿੰਨੀ ਹੈ ਇਸ ਤੇ ਵੀ ਗੁਰੂ ਮਹਾਰਾਜ ਆਪਣੀ ਸੁਣਦੇ ਆ ਜਾਂ ਨਹੀਂ ਸੁਣਦੇ। ਤਾਂ ਕਿ ਇੱਕ ਸਮੇਂ ਦੀ ਇਹ ਗੱਲ ਹੈਗੀ ਆ ਕਿ ਇੱਕ ਸੈਦਾ ਮਲਾਹ ਸੀਗਾ, ਤੇ ਜੋ ਅਨੰਦਪੁਰ ਸਾਹਿਬ ਦੇ ਨਾਲ ਦਰਿਆ ਨਦੀ ਜਾਂਦੀ ਸੀਗੀ, ਤੇ ਉਸ ਤੇ ਉਹ ਕੰਢੇ ਤੇ ਮਲਾਹ ਬਹੁਤ ਹੁੰਦੇ ਸੀਗੇ, ਉਹ ਨਦੀ ਪਾਰ ਕਰਾਉਂਦੇ ਹੁੰਦੇ ਸੀ ਸਾਰਿਆਂ ਨੂੰ, ਇੱਧਰਲੇ ਕੰਢੇ ਤੇ ਉੱਧਰਲੇ ਕੰਢੇ ਤੇ ਲਿਜਾਂਦੇ ਸੀ। ਤੇ ਇਸ ਤਰ੍ਹਾਂ ਕਰਕੇ ਇੱਕ ਸੈਦਾ ਮਲਾਹ ਸੀਗਾ ਤੇ ਉਹ ਇਹ ਅਰਦਾਸ ਕਰਦਾ ਹੁੰਦਾ ਸੀਗਾ ਕਿ ਗੁਰੂ ਸਾਹਿਬ ਇੱਕ ਦਿਨ ਮੇਰੀ ਬੇੜੀ 'ਚ ਸਵਾਰ ਹੋ ਕੇ ਨਦੀ ਪਾਰ ਕਰਨ। ਉਹਦੀ ਅਰਦਾਸ ਗੁਰੂ ਸਾਹਿਬ ਜੀ, ਜਦੋਂ ਉਹ ਗਲ ਵਿੱਚ ਪੱਲਾ ਪਾ ਕੇ ਰੋਜ਼ ਹੀ ਅਰਦਾਸ ਕਰਦਾ ਹੁੰਦਾ ਸੀ ਕਿ ਮੇਰੀ ਬੇੜੀ ਦੇ ਵਿੱਚ ਮਹਾਰਾਜ ਇੱਕ ਦਿਨ ਸਵਾਰ ਹੋਣ। ਤੇ ਗੁਰੂ ਮਹਾਰਾਜ ਜੀ ਤਾਂ ਫਿਰ ਜਾਣੇ ਜਾਣ ਸਨ। ਖਾਲਸਾ ਜੀ, ਤੁਹਾਨੂੰ ਪਤਾ ਹੀ ਹੈ, ਉਹ ਜਾਣੇ ਜਾਣ, ਘਟ ਘਟ ਕੇ ਅੰਤਰ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਉਹ ਘਟ ਘਟ ਦੀ ਜਾਣਨ ਵਾਲੇ ਇੱਕ ਦਿਨ ਸਿੰਘਾਂ ਨੂੰ ਕਹਿਣ ਲੱਗੇ, ਸਿੱਖੋ, ਆਪਾਂ ਨਦੀ ਪਾਰ ਕਰਨੀ ਆ। ਤੇ ਸਿੱਖ ਤਿਆਰ ਹੋ ਗਏ ਮਹਾਰਾਜ ਦੇ ਨਾਲ ਤੇ ਨਦੀ ਦੇ ਕੰਢੇ ਚਲੇ ਗਏ। ਤੇ ਪਤਾ ਲੱਗਿਆ ਸਾਰੇ ਮਲਾਹਾਂ ਨੂੰ ਕਿ ਅੱਜ ਗੁਰੂ ਸਾਹਿਬ ਨੇ ਨਦੀ ਪਾਰ ਕਰਨੀ ਆ। ਤੇ ਉਹਨਾਂ ਨੂੰ ਇਹ ਸੀ, ਕੋਈ ਕਹਿੰਦਾ ਸੀ ਸਾਡੀ ਬੇੜੀ 'ਚ ਸਵਾਰ ਹੋਣਗੇ ਮਹਾਰਾਜ, ਕੋਈ ਇਹ ਬੇੜੀ 'ਚ ਸਵਾਰ ਹੋਣਗੇ। ਪਰ ਮਹਾਰਾਜ ਜੀ ਦੀ ਅਰਦਾਸ ਸੁਣਦੇ ਸੀ, ਮਹਾਰਾਜ ਨੇ ਤਾਂ ਉਹਨਾਂ ਦੀ ਬੇੜੀ ਵਿੱਚ ਹੀ ਸਵਾਰ ਹੋਣਾ ਸੀ। ਤੇ ਜੋ ਸਾਰਿਆਂ ਨੇ ਆਪੋ ਆਪਣੀਆਂ ਬੇੜੀਆਂ ਸਜਾ ਲਈਆਂ ਤੇ ਮਹਾਰਾਜ ਨੇ ਪਹਿਲੇ ਮਲਾਹ ਨੂੰ ਪੁੱਛਿਆ ਵੀ ਬੇੜੀ ਕਿਸ ਦੀ ਆ? ਤਾਂ ਮਲਾਹ ਨੇ ਕਿਹਾ, ਜੀ ਬੇੜੀ ਮੇਰੀ ਆ। ਵਾਹਿਗੁਰੂ ਜੀ ਅੱਗੇ ਚਲੇ ਗਏ। ਤਾਂ ਮਹਾਰਾਜ ਨੇ ਅਗਲੇ ਮਲਾਹ ਨੂੰ ਵੀ ਪੁੱਛਿਆ ਵੀ ਬੇੜੀ ਕਿਸ ਦੀ ਆ? ਉਸ ਮਲਾਹ ਨੇ ਵੀ ਇਹ ਗੱਲ ਕਹੀ ਵੀ ਬੇੜੀ ਮਹਾਰਾਜ ਮੇਰੀ ਆ। ਤਾਂ ਗੁਰੂ ਸਾਹਿਬ ਅੱਗੇ ਚੱਲਦੇ ਚੱਲਦੇ ਬਾਜਾਂ ਵਾਲੇ ਮੇਰੇ ਪਾਤਸ਼ਾਹ ਸੈਦੇ ਮਲਾਹ ਦੀ ਬੇੜੀ ਕੋਲ ਪਹੁੰਚ ਗਏ ਤੇ ਸੈਦਾ ਮਲਾਹ ਅੱਖਾਂ ਬੰਦ ਕਰਕੇ ਅਰਦਾਸ ਕਰ ਰਿਹਾ ਵੀ ਗੁਰੂ ਸਾਹਿਬ ਮੇਰੀ ਬੇੜੀ ਦੇ ਵਿੱਚ ਸਵਾਰ ਹੋਣ। ਤੇ ਗੁਰੂ ਸਾਹਿਬ ਸੈਦੇ ਮਲਾਹ ਕੋਲ ਪਹੁੰਚ ਗਏ। ਕਹਿੰਦੇ, ਭਾਈ ਸਾਹਿਬ, ਬੇੜੀ ਕਿਹਦੀ ਆ? ਗੁਰੂ ਸਾਹਿਬ ਨੇ ਇਹ ਨਹੀਂ ਕਿਹਾ ਵੀ ਅਸੀਂ ਤੁਹਾਡੀ ਕੀਤੀ ਅਰਦਾਸ ਤੇ ਪਹੁੰਚੇ ਆ। ਤੇ ਗੁਰੂ ਸਾਹਿਬ ਨੇ ਉਸੇ ਹੀ ਤਰ੍ਹਾਂ ਉਹਨਾਂ ਨੂੰ ਸਵਾਲ ਕੀਤਾ ਵੀ ਬੇੜੀ ਕਿਸ ਦੀ ਆ? ਤੇ ਸੈਦੇ ਮਲਾਹ ਨੇ ਇੱਕ ਨਿਮਾਣਾ ਜਿਹਾ ਹੋ ਕੇ ਤੇ ਗਲ ਵਿੱਚ ਪੱਲਾ ਪਾ ਕੇ ਮਹਾਰਾਜ ਦੇ ਅੱਗੇ ਹੱਥ ਜੋੜ ਕੇ ਕਿਹਾ, ਮਹਾਰਾਜ ਸੱਚੇ ਪਾਤਸ਼ਾਹ, ਮੇਰੀ ਤਾਂ ਇੱਕ ਡਿਊਟੀ ਲੱਗੀ ਹੋਈ ਹੈ ਤੇ ਬੇੜੀ ਤਾਂ ਮੈਂ ਤਾਂ ਇੱਧਰਲੇ ਕੰਢਿਓਂ ਉੱਧਰਲੇ ਕੰਢੇ ਲਿਜਾ ਛੱਡਦਾ, ਉੱਧਰਲੇ ਕੰਢਿਓਂ ਇੱਧਰ ਲਿਆ ਛੱਡਦਾ। ਵੇ ਜੋ ਕੁਛ ਦਿੱਤਾ ਤੁਹਾਡਾ ਦਿੱਤਾ ਮੇਰੇ ਕੋਲੇ ਤਾਂ, ਮੇਰਾ ਕੁਛ ਨਹੀਂ, ਮੇਰੀ ਤਾਂ ਇੱਕ ਡਿਊਟੀ ਲੱਗੀ ਹੋਈ ਹੈ। ਤਾਂ ਮਹਾਰਾਜ ਬੜੇ ਖੁਸ਼ ਹੋਏ ਜਦੋਂ ਉਹਨੇ ਬੜਾ ਤੇ ਪਿਆਰ ਤੇ ਸਤਿਕਾਰ ਨਾਲ ਗੁਰੂ ਸਾਹਿਬ ਨੂੰ ਉਹਨੇ ਬੇੜੀ ਦੇ ਵਿੱਚ ਬਿਠਾਇਆ। ਮਹਾਰਾਜ ਉਸ ਦੀ ਬੇੜੀ ਦੇ ਵਿੱਚ ਸਵਾਰ ਹੋ ਗਏ। ਤੇ ਜਦੋਂ ਹੌਲੀ ਹੌਲੀ ਬੇੜੀ ਨੂੰ ਇੰਨਾ ਕੁ ਸਲੋ ਤੋਰਦਾ ਉਹ ਕਿ ਬਹੁਤ ਹੀ ਸਲੋ ਸਲੋ, ਤੇ ਦੂਸਰੀਆਂ ਬੇੜੀਆਂ ਨਾਲ ਨੂੰ ਦੂਸਰਾ ਗੇੜਾ ਲਾ ਕੇ ਆ ਗਈਆਂ। ਤੇ ਉਹਨਾਂ ਸਿੰਘਾਂ ਨੇ ਇਹ ਗੱਲ ਕਹੀ, ਕਹਿੰਦੇ ਮਲਾਹ ਨੂੰ, ਕਹਿੰਦੇ ਸੈਦਾ, ਦੂਜੀਆਂ ਬੇੜੀਆਂ ਦੂਜਾ ਦੂਜਾ ਗੇੜਾ ਲਾ ਕੇ ਆ ਗਈਆਂ ਤੇ ਤੂੰ ਇੱਕੋ ਗੇੜਾ ਹੀ ਇੰਨੀ ਸਲੋ ਜਾ ਰਿਹਾ। ਤਾਂ ਮਲਾਹ ਨੇ ਅੱਗੋਂ ਜਵਾਬ ਦਿੱਤਾ, ਕਹਿੰਦਾ ਜੀ ਇਹ ਕਦੇ ਮੌਕਾ ਮੈਨੂੰ ਸਬੱਬ ਨਾਲ ਮਿਲਿਆ, ਬਹੁਤ ਟਾਈਮ ਬਾਅਦ ਮਿਲਿਆ, ਅਰਦਾਸਾਂ ਕਰਦੇ ਕਰਦੇ ਮਿਲਿਆ, ਤੇ ਮੈਂ ਜਿੰਨਾ ਵੀ ਬੇੜੀ ਨੂੰ ਸਲੋ ਲੈ ਕੇ ਜਾਊਂਗਾ ਤੇ ਓਨੇ ਮੈਂ ਗੁਰੂ ਸਾਹਿਬ ਦੇ ਦਰਸ਼ਨ ਦੀਦਾਰੇ ਜ਼ਿਆਦਾ ਕਰ ਲੂੰਗਾ। ਤੇ ਅੱਜ ਅਕਾਲ ਪੁਰਖ, ਖੁਦ ਅਕਾਲ ਪੁਰਖ ਦਾ ਰੂਪ ਮੇਰੀ ਬੇੜੀ ਦੇ ਵਿੱਚ ਬੈਠੇ ਨੇ ਤੇ ਮੈਂ ਇਹਨਾਂ ਦੇ ਦਰਸ਼ਨ ਕਰ ਸਕਾਂਗਾ। ਤਾਂ ਗੁਰੂ ਸਾਹਿਬ ਜੀ ਵੀ ਬਹੁਤ ਖੁਸ਼ ਸੀਗੇ ਉਹਦੇ ਤੇ। ਤੇ ਉਸ ਤੋਂ ਬਾਅਦ ਕੰਢੇ ਤੇ ਪਹੁੰਚ ਗਏ ਤੇ ਗੁਰੂ ਸਾਹਿਬ ਨੇ ਕਿਹਾ ਵੀ ਸਿੰਘੋ, ਜੋ ਇਹਦੀ ਮਾਲਾ ਬਣਦੀ ਹੈ, ਬਣਦੀ ਮਾਇਆ ਇਹਦੀ ਦਿਓ। ਤਾਂ ਗੁਰੂ ਘਰ ਦੇ ਖਜ਼ਾਨਚੀ ਨੇ ਮਾਇਆ ਕੱਢੀ, ਮੋਹਰਾਂ ਕੱਢੀਆਂ ਪੰਜ, ਤਾਂ ਉਹਨੂੰ ਦਿੱਤੀਆਂ। ਤੇ ਸੈਦੇ ਮਲਾਹ ਨੇ ਉਹ ਮੋਹਰਾਂ ਤੋਂ ਮਨ੍ਹਾ ਕਰਤਾ। ਉਹਨੇ ਸੋਚਿਆ ਵੀ ਸ਼ਾਇਦ ਥੋੜ੍ਹੀਆਂ ਹੋਣਗੀਆਂ, ਉਹਨਾਂ ਨੇ ਹੋਰ ਦਿੱਤੀਆਂ, ਉਹਨਾਂ ਨੇ ਉਹ ਤੋਂ ਵੀ ਮਨ੍ਹਾ ਕਰਤਾ। ਤਾਂ ਫਿਰ ਉਹ ਪਤਾ ਕੀ ਕਹਿਣ ਲੱਗੇ? ਕਹਿੰਦੇ ਵੀ ਮੈਂ ਵੀ ਇੱਕ ਮਲਾਹ ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਵੀ ਇੱਕ ਮਲਾਹ ਨੇ। ਉਹਨੇ ਤਾਂ ਇੱਦਾਂ ਕਿਹਾ ਤੇ ਉਸ ਤੋਂ ਬਾਅਦ ਸਿੱਖਾਂ ਨੂੰ ਬਹੁਤ ਗੁੱਸਾ ਆਇਆ। ਕਹਿੰਦੇ ਵੀ ਤੂੰ ਗੁਰੂ ਸਾਹਿਬ ਨੂੰ ਆਪਦੇ ਨਾਲ ਐਡ ਕਰ ਰਿਹਾ, ਵੀ ਤੂੰ ਇੱਕ ਬੇੜੀ ਦਾ ਮਲਾਹ ਤੇ ਇਹ ਕਲਗੀਧਰ ਪਾਤਸ਼ਾਹ ਇੱਕ ਰੱਬੀ ਰੂਹ, ਅਕਾਲ ਪੁਰਖ ਦਾ ਰੂਪ, ਤੇ ਤੂੰ ਆਪਦੇ ਨਾਲ ਇਹਨੂੰ ਜੋੜ ਰਿਹਾ, ਮਲਾਹ ਬਣਾ ਰਿਹਾ। ਤੇ ਉਸ ਨੇ, ਸੈਦੇ ਨੇ ਇਹ ਜਵਾਬ ਦਿੱਤਾ ਅੱਗੋਂ, ਕਹਿੰਦਾ ਜੀ ਮੈਂ ਦੁਨੀਆ ਨੂੰ, ਮੈਂ ਲੋਕਾਂ ਨੂੰ ਇਸ ਕੰਢੇ ਤੋਂ ਉਸ ਕੰਢੇ ਪਾਰ ਕਰਾਉਣਾ ਤੇ ਮੈਂ ਉਹ ਮਲਾਹ, ਤੇ ਗੁਰੂ ਸਾਹਿਬ ਮੇਰੇ ਉਹ ਮਲਾਹ ਨੇ ਜਿਹੜੇ ਭਵ ਸਾਗਰ ਕਲਯੁਗ ਦੇ ਵਿੱਚੋਂ ਦੁਨੀਆ ਨੂੰ ਪਾਰ ਕਰਦੇ ਨੇ। ਇਹ ਉਹ ਮਲਾਹ ਨੇ, ਮਲਾਹ ਮੈਂ ਤਾਂ ਇਸ ਲਈ ਮਲਾਹ ਕਿਹਾ। ਮਹਾਰਾਜ ਨੇ ਉਹਨਾਂ ਨੂੰ, ਸੈਦੇ ਨੂੰ ਘੁੱਟ ਕੇ ਛਾਤੀ ਨਾਲ ਲਾਇਆ ਤੇ ਸੈਦੇ ਨੇ ਕੋਈ ਭੇਟਾ ਨਹੀਂ ਲਈ। ਤੇ ਸੈਦਾ ਕਹਿਣ ਲੱਗਾ, ਮਹਾਰਾਜ ਸੱਚੇ ਪਾਤਸ਼ਾਹ, ਮੈਂ ਜਦੋਂ ਵੀ ਆਪਦੇ ਦਰ ਤੇ ਆਵਾਂ ਤੇ ਮੈਨੂੰ ਆਪਦੇ ਇਸ ਭਵ ਸਾਗਰ ਚੋਂ ਮੈਨੂੰ ਪਾਰ ਲਾ ਦੇਣਾ। ਮਹਾਰਾਜ ਕਹਿੰਦੇ, ਜਦੋਂ ਵੀ ਤੁਸੀਂ ਆਪਣੇ ਮਹਾਰਾਜ ਜੀ ਕਹਿਣ ਲੱਗੇ, ਜਦੋਂ ਵੀ ਚਰਨਾਂ 'ਚ ਆਉਂਗੇ ਸੈਦਿਆ, ਉਦੋਂ ਹੀ ਤੈਨੂੰ ਭਵ ਸਾਗਰ ਪਾਰ ਕਰਾ ਦਿਆਂਗੇ। ਤੇ ਸੈਦੇ ਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਛਾਤੀ ਨਾਲ ਲਾਇਆ। ਸੈਦੇ ਨੇ ਕੋਈ ਮਹਾਰਾਜ ਪਾਸੋਂ ਕੋਈ ਵੀ ਮਾਇਆ ਭੇਟਾ ਨਹੀਂ ਲਈ ਤੇ ਗੁਰੂ ਸਾਹਿਬ ਨੇ ਸੈਦੇ ਨੂੰ ਗਲ ਨਾਲ ਲਾਇਆ। ਕਹਿੰਦੇ, ਸੈਦਿਆ, ਅਸੀਂ ਪਾਰ ਨਹੀਂ ਕਰਨੀ ਸੀ ਨਦੀ, ਪਰ ਤੇਰੀਆਂ ਜੋ ਅਰਦਾਸਾਂ ਕੀਤੀਆਂ ਸੀ, ਤੂੰ ਰੋਜ਼ ਅਰਦਾਸ ਕਰਦਾ ਹੁੰਦਾ ਸੀ, ਰੋਜ਼ ਤੂੰ ਬੇੜੀ ਸਜਾ ਕੇ ਰੱਖਦਾ ਹੁੰਦਾ ਸੀ ਵੀ ਮਹਾਰਾਜ ਸੱਚੇ ਪਾਤਸ਼ਾਹ, ਕਾਸ਼ ਉਹ ਦਿਨ ਕਿਸ ਦਿਨ ਆਵੇਗਾ ਜਿਸ ਦਿਨ ਉਹ ਅਕਾਲ ਪੁਰਖ ਦਾ ਰੂਪ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮੇਰੀ ਬੇੜੀ ਦੇ ਵਿੱਚ ਬੈਠ ਕੇ ਨਦੀ ਪਾਰ ਕਰਨਗੇ। ਤਾਂ ਸੈਦਿਆ, ਫਿਰ ਸਾਨੂੰ ਇਹ ਤੁਹਾਡੀ ਅਰਦਾਸ ਸੁਣ ਕੇ ਸਾਨੂੰ ਆਉਣਾ ਪਿਆ। ਇਸ ਲਈ ਸਾਡਾ ਕੋਈ ਕੰਮ ਤੇ ਹੈ ਨਹੀਂ ਸੀਗਾ, ਪਰ ਅਸੀਂ ਤੇਰੇ ਕਰਕੇ ਸਾਨੂੰ ਆਉਣਾ ਪਿਆ। ਤੇਰੀ ਅਰਦਾਸ ਰੋਜ਼ ਹੁੰਦੀ ਸੀ, ਤੂੰ ਇਹ ਰੋਜ਼ ਅਰਦਾਸ ਕਰਦਾ ਹੁੰਦਾ ਸੀ ਕਿ ਮਹਾਰਾਜ ਸੱਚੇ ਪਾਤਸ਼ਾਹ ਮੇਰੀ ਬੇੜੀ ਤੇ ਸਵਾਰ ਹੋਣ, ਉਹ ਰੱਬੀ ਰੂਹ ਮੇਰੀ ਬੇੜੀ ਤੇ ਸਵਾਰ ਹੋਣ, ਉਹ ਅਕਾਲ ਪੁਰਖ ਦਾ ਰੂਪ ਮੇਰੀ ਬੇੜੀ ਤੇ ਸਵਾਰ ਹੋਣ। ਹੁਣ ਖਾਲਸਾ ਜੀ, ਇਹ ਤਾਂ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਸਾਖੀ ਸੁਣਾਈ ਸੀ, ਕਿਉਂਕਿ ਜੋ ਇਤਿਹਾਸ ਲਿਖਦਾ ਤੇ ਪਰ ਮੈਂ ਹੁਣ ਇਹ ਗੱਲ ਤੇ ਮੁੱਦਾ ਮੇਰਾ ਇਹ ਆ ਕਿ ਜਦੋਂ ਕਿ ਆਪਾਂ ਗੁਰੂ ਸਾਹਿਬ ਅੱਗੇ ਅਰਦਾਸ ਕਰਦੇ ਹਾਂ, ਕਦੇ ਵੀ ਵਿਅਰਥੀ ਨਹੀਂ ਜਾਂਦੀ। ਗੁਰੂ ਸਾਹਿਬ ਅੱਗੇ ਤਨੋਂ ਮਨੋਂ ਅਰਦਾਸ ਕਰਾਂਗੇ ਨਾ, ਮਹਾਰਾਜ ਮੇਰੇ ਕਲਗੀ ਵਾਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜ਼ਰੂਰ ਆਪਣੀ ਅਰਦਾਸ ਸੁਣਦੇ ਆ। ਲੇਟ ਜ਼ਰੂਰ ਹੋ ਜਾਂਦੀ ਆ, ਪਰ ਆਪਣੀ ਅਰਦਾਸ ਪੂਰੀ ਜ਼ਰੂਰ ਹੋ ਜਾਂਦੀ ਹੈ। ਦਾਸ ਨੇ ਇਹ ਜ਼ਿੰਦਗੀ ਦੇ ਵਿੱਚ ਬਹੁਤ ਹੀ ਤਜਰਬਾ ਕਰਕੇ ਦੇਖਿਆ। ਮੈਂ ਦੱਸਣਾ ਨਹੀਂ ਸੀ ਚਾਹੁੰਦੀ, ਪਰ ਅੱਜ ਮੈਨੂੰ ਦੱਸਣਾ ਪੈ ਗਿਆ। ਜੇ ਆਪਾਂ ਗੁਰੂ ਸਾਹਿਬ ਅੱਗੇ ਸੱਚੇ ਮਨੋਂ ਅਰਦਾਸ ਕਰਾਂਗੇ ਨਾ ਵੀ ਮਹਾਰਾਜ ਸੱਚੇ ਪਾਤਸ਼ਾਹ, ਆਪਾਂ ਸੇਵਾ ਤਾਂ ਕਰਦੇ ਹੀ ਆ, ਸੱਚੇ ਸੇਵਾਦਾਰ ਤਾਂ ਆਪਾਂ ਹੈਗੇ ਹੀ ਆ। ਆਪਾਂ ਆਪਣੇ ਆਪ ਨੂੰ ਤਾਂ ਕਹਿੰਦੇ ਆ ਨਾ ਸੱਚੇ ਸੇਵਾਦਾਰ, ਪਰ ਮਹਾਰਾਜ ਨੂੰ ਚਾਹੀਦਾ, ਮਹਾਰਾਜ ਨੂੰ ਜਿੰਨਾ ਚਿਰ ਸੱਚੇ ਸੇਵਾਦਾਰ ਆਪਾਂ ਨਹੀਂ ਨਾ ਲੱਗਦੇ, ਓਨਾ ਚਿਰ ਆਪਾਂ ਨੂੰ ਦਰਸ਼ਨ ਨਹੀਂ ਦਿੰਦੇ ਹੁੰਦੇ। ਪਰ ਦਾਸ ਨੂੰ ਗੁਰੂ ਮਹਾਰਾਜ ਦੇ ਦਰਸ਼ਨ ਜ਼ਰੂਰ ਹੋਏ ਆ ਜੀ। ਮੈਂ ਕਦੇ ਵੀ ਇਹ ਦੱਸਿਆ ਨਹੀਂ ਸੀ, ਪਰ ਅੱਜ ਮੇਰੇ ਘਰ ਦੇ ਵਿੱਚ ਵੀ ਕੋਈ ਆ ਕੇ ਦੇਖੂਗਾ ਨਾ, ਤਾਂ ਉਹਨਾਂ ਨੂੰ ਇੱਦਾਂ ਮਹਿਸੂਸ ਹੁੰਦਾ ਹੁੰਦਾ, ਮੇਰੇ ਘਰੇ ਕੋਈ ਆਇਆ, ਰਿਸ਼ਤੇਦਾਰ ਵੀ ਆ ਜਾਏ, ਉਹਨਾਂ ਨੂੰ ਵੀ ਇੱਦਾਂ ਮਹਿਸੂਸ ਹੁੰਦਾ ਹੁੰਦਾ ਵੀ ਸਾਡੇ ਕਦੇ ਕਿਸੇ ਪਾਸੇ ਭੁਲੇਖਾ ਪੈਂਦਾ ਹੁੰਦਾ ਕਿਸੇ ਸਿੰਘ ਦਾ, ਕਦੇ ਕਿਸੇ ਪਾਸੇ ਭੁਲੇਖਾ ਪੈਂਦਾ ਹੁੰਦਾ। ਮੇਰੇ ਤਾਂ ਹਰ ਕੋਨੇ ਦੇ ਵਿੱਚ ਹੀ ਸਿੰਘਾਂ ਸ਼ਹੀਦਾਂ ਦਾ ਪਹਿਰਾ ਲੱਗਦਾ ਜੀ। ਤੇ ਦਾਸ ਨੇ ਤਾਂ ਬਚਪਨ ਤੋਂ ਹੀ ਇਹ ਸੇਵਾ ਸ਼ੁਰੂ ਕੀਤੀ ਹੋਈ ਸੀ, ਕਿਉਂਕਿ 8-9 ਸਾਲ ਦੀ ਕਿੰਨੀ ਕੁ ਉਮਰ ਹੁੰਦੀ ਹੈ, ਹਨਾ? ਤੇ ਮੈਂ ਉਦੋਂ ਤੋਂ ਹੀ ਜੋਤ ਲਾਉਣੀ ਸ਼ੁਰੂ ਕਰਤੀ ਸੀ ਸ਼ਹੀਦ ਸਿੰਘਾਂ ਦੀ, ਤੇ ਹੁਣ ਇੰਨੀ ਏਜ ਹੋ ਗਈ ਹੈ, ਇੱਥੋਂ ਤੱਕ ਗੁਰੂ ਸਾਹਿਬ ਲੈ ਆਏ ਆ। ਤੇ ਬਾਣੀ ਬਾਣੇ ਦੇ ਧਾਰਨੀ ਬਹੁਤ ਟਾਈਮ ਤੋਂ ਹੋਏ ਆ ਤੇ ਹੁਣ ਆਪਾਂ ਸਾਰਿਆਂ ਨੂੰ ਇਹ ਪ੍ਰੇਰਨਾ ਕਰਦੇ ਹਾਂ ਕਿ ਸਾਰੇ ਬਾਣੀ ਬਾਣੇ ਦੇ ਧਾਰਨੀ ਹੋ, ਗੁਰੂ ਦੇ ਲੜ ਲੱਗੋ, ਉਹ ਬਾਜਾਂ ਵਾਲੇ ਦੇ ਪੁੱਤਰ ਬਣ ਜਾਓ, ਮਾਤਾ ਸਾਹਿਬ ਕੌਰ ਦੇ ਧੀਆਂ ਪੁੱਤ ਬਣ ਜਾਓ। ਤੇ ਕਿਉਂਕਿ ਆਪਣੇ ਦੁਨਿਆਵੀ ਮਾਂ-ਬਾਪ ਤਾਂ ਆਪਾਂ ਨੂੰ ਜਨਮ ਦੇਣ ਵਾਲੇ ਹੁੰਦੇ ਆ, ਤੇ ਪਰ ਅਸਲੀ ਮਾਂ-ਬਾਪ ਤਾਂ ਆਪਣੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਮਾਤਾ ਆਪਣੀ ਮਾਤਾ ਸਾਹਿਬ ਕੌਰ ਜੀ। ਖਾਲਸਾ ਜੀ, ਮੈਂ ਇੰਨੀਆਂ ਕੁ ਗੱਲਾਂ ਕਰਦੀ ਹੋਈ ਤੁਹਾਡੇ ਤੋਂ ਆਗਿਆ ਮੰਗਦੀ ਹਾਂ ਤੇ ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਹੀ ਦਿੱਤੀ ਸੀ ਇਹ ਤਾਂ। ਤੇ ਵੈਸੇ ਸਾਖੀਆਂ ਤਾਂ ਜੇ ਆਪਾਂ ਸੁਣਾਉਣ ਲੱਗ ਜਾਈਏ ਤਾਂ ਬਹੁਤ ਜ਼ਿਆਦਾ ਇਤਿਹਾਸ ਹੈ ਤੇ ਇਤਿਹਾਸ ਫਰੋਲਿਆ ਨਹੀਂ ਜਾਂਦਾ ਹੈਗਾ ਇਤਿਹਾਸ। ਤੇ ਜੇ ਤੁਸੀਂ ਇਹ ਸਾਖੀਆਂ ਇਹ ਵਾਲੀਆਂ ਤਾਂ ਤੁਸੀਂ ਦਸ਼ਮੇਸ਼ ਚਮਤਕਾਰ ਇੱਕ ਬਹੁਤ ਵਧੀਆ ਗ੍ਰੰਥ ਹੈ ਦਸ਼ਮੇਸ਼ ਚਮਤਕਾਰ, ਉਹਦੇ ਵਿੱਚ ਜੋ ਵੀ ਗੁਰੂ ਸਾਹਿਬ ਬਾਰੇ ਪੜ੍ਹਨਾ ਤੁਸੀਂ ਪੜ੍ਹ ਸਕਦੇ ਹੋ, ਜੋ ਇਤਿਹਾਸ ਪੜ੍ਹਨਾ ਪੜ੍ਹ ਸਕਦੇ ਹੋ। ਗੁਰੂ ਸਾਹਿਬ ਦੇ ਜਨਮ ਤੋਂ ਲੈ ਕੇ ਗੁਰੂ ਸਾਹਿਬ ਦੇ ਚੋਲਾ ਛੱਡਣ ਤੱਕ, ਜੋਤੀ ਜੋਤ ਸਮਾਉਣ ਤੱਕ ਸਾਰੀ ਕਥਾ ਵਿੱਚ ਲਿਖੀ ਹੋਈ ਹੈ ਦਸ਼ਮੇਸ਼ ਚਮਤਕਾਰ ਦੇ ਵਿੱਚ। ਜੋ ਸੂਰਜ ਪ੍ਰਕਾਸ਼ ਆ, ਉਹਦੇ ਵਿੱਚ ਵੀ ਸਾਰਾ ਇਤਿਹਾਸ ਲਿਖਿਆ ਹੋਇਆ, ਉਹਦੇ 'ਚ ਸਾਰੇ ਗੁਰੂਆਂ ਦਾ ਇਤਿਹਾਸ ਲਿਖਿਆ ਹੋਇਆ। ਠੀਕ ਹੈ ਜੀ। ਤੇ ਮੈਂ ਬਚਪਨ ਤੋਂ ਹੀ ਇਤਿਹਾਸ ਪੜ੍ਹਦੀ ਆ ਰਹੀ ਹਾਂ ਤੇ ਹੁਣ ਤਾਂ ਮੈਨੂੰ ਪੜ੍ਹਨ ਦੀ ਲੋੜ ਵੀ ਨਹੀਂ ਪੈਂਦੀ, ਕਿਉਂਕਿ ਹੁਣ ਮੇਰੇ ਵੈਸੇ ਹੀ ਦਿਮਾਗ ਦੇ ਵਿੱਚ 24 ਘੰਟੇ ਇਹ ਚੱਲਦਾ ਰਹਿੰਦਾ ਕਿ ਸਾਡੇ ਸ਼ਹੀਦ ਸਿੰਘਾਂ ਨੇ ਕੀ ਕੀਤਾ, ਸਾਡੇ ਗੁਰੂ ਸਾਹਿਬਾਨਾਂ ਨੇ ਕੀ ਕੀਤਾ, ਕਿ ਕਿਹੜੇ ਕਿਹੜੇ ਗੁਰੂ ਸਾਹਿਬਾਨਾਂ ਨੇ ਕਿਵੇਂ ਕਿਵੇਂ ਸ਼ਹੀਦੀਆਂ ਪਾਈਆਂ। ਹੁਣ ਖਾਲਸਾ ਜੀ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਸੀ ਕੱਲ੍ਹ। ਤੇ ਵੈਸੇ ਕੱਲ੍ਹ ਮੈਥੋਂ ਸੁਬਾਹ ਵੀਡੀਓ ਅਪਲੋਡ ਨਹੀਂ ਹੋਈ, ਤੁਹਾਨੂੰ ਮੈਂ ਦੱਸਤਾ ਕਿ ਮੇਰਾ ਤਬੀਅਤ ਨਾ ਠੀਕ ਹੋਣ ਦੇ ਕਾਰਨ, ਤੇ ਉਹਦੇ ਕਰਕੇ ਮੈਂ ਅੱਜ ਤੁਹਾਨੂੰ ਵਧਾਈਆਂ ਦੇ ਦਿੰਦੀ ਹਾਂ ਕਿ ਮੇਰੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਬਾਪੂ ਦੇ ਪ੍ਰਕਾਸ਼ ਪੁਰਬ ਦੀਆਂ ਆਪ ਨੂੰ ਬਹੁਤ ਬਹੁਤ ਵਧਾਈਆਂ ਜੀ। ਤੇ ਚਲੋ ਕੋਈ ਗੱਲ ਨਹੀਂ, ਲੇਟ ਜ਼ਰੂਰ ਹੋ ਗਏ ਆ, ਉਹ ਕਿਸੇ ਵਜ੍ਹਾ ਕਾਰਨ ਹੋ ਗਏ ਆ। ਕੱਲ੍ਹ ਮੈਂ ਸ਼ਾਰਟ ਵੀਡੀਓ ਪਾਤੀ ਸੀ ਤੇ ਵੱਡੀ ਵੀਡੀਓ ਮੈਥੋਂ ਅਪਲੋਡ ਨਹੀਂ ਹੋਈ। ਤੇ ਪਲੀਜ਼ ਮੇਰੀ ਵੀਡੀਓ ਨੂੰ ਜ਼ਰੂਰ ਸੁਣਿਓ, ਧਿਆਨ ਨਾਲ ਸੁਣਿਓ ਕਿ ਮੈਂ ਜੋ ਇਤਿਹਾਸ ਆ ਮੈਂ ਉਹ ਬੋਲਦੀ ਹੁੰਦੀ ਹਾਂ, ਮੌਕੇ ਮੌਕੇ ਦਾ ਇਤਿਹਾਸ ਬੋਲਦੀ ਹੁੰਦੀ ਹਾਂ। ਤੇ ਹੁਣ ਮੈਂ ਇੰਨੀ ਕੁ ਗੱਲਾਂ ਕਰਦੀ ਹੋਈ ਤੁਹਾਡੇ ਤੋਂ ਆਗਿਆ ਮੰਗਦੀ ਹਾਂ। ਦੇਸਾਂ ਵਿਦੇਸਾਂ ਵਿੱਚ ਵਸਦੇ ਹੋਏ ਭੈਣ ਭਰਾਵਾਂ ਮੇਰੀ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।